ਮੈਂ ਸੱਚੀ ਡਰਦਾ ਸੀਗਾ ਕਿਉਂਕਿ ਯੋਗਰਾਜ ਸਰ ਦੇ ਨਾਲ ਕੰਮ ਕਰਨਾ ਤਾਂ ਮਤਲਬ ਸ਼ੇਰ ਦੇ ਮੂੰਹ 'ਚ ਹੱਥ ਦੇਣਾ ਹੀ ਹੈ।
ਇਹ ਇਹ ਗੱਲ ਸਿਰਫ ਇਹ ਪਤਾ ਕਿੱਥੋਂ ਗੱਲ ਟੁੱਟ ਟੁੱਕਦੀ ਏ, ਪਰ ਉਹ ਇਸ ਕਰਕੇ ਨਾਮ ਇਹ ਬਣਿਆ ਹੋਇਆ ਕਿਉਂਕਿ ਉਹਦੇ ਵਿੱਚ ਕਈਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਈਆਂ, ਕਈਆਂ ਨੂੰ ਘਰ ਭੇਜਿਆ ਕਿ ਮੈਨੂੰ ਮਾਣ ਹੈ ਜ਼ਿੰਦਗੀ 'ਚ ਕਿ ਰੱਬ ਨੇ ਦਸਵੇਂ ਪਾਤਸ਼ਾਹ ਨੇ ਸਿੰਘ ਬਣਾ ਕੇ ਭੇਜਿਆ ਸੀ, ਜਿਹੜਾ ਹਰ ਗਰੀਬ ਦੇ ਨਾਲ ਖੜਿਆ, ਹਰ ਦੁਰਬਾ ਦੇ ਨਾਲ ਖੜਿਆ, ਹਰ ਇੱਜ਼ਤ ਦੇ ਨਾਲ ਖੜਿਆ ਫਿਲਮ ਇੰਡਸਟਰੀ ਦੇ ਵਿੱਚ, ਤੇ ਕਿਸੇ ਦੀ ਜ਼ਰੂਰਤ ਨਹੀਂ ਹੋਈ ਕਿਸੇ ਧੀ ਭੈਣ ਵੱਲ ਅੱਖ ਚੁੱਕ ਵੀ ਦੇਖੀ ਜਦ ਤੱਕ ਮੈਂ ਸੈੱਟ ਤੇ ਬੈਠਾ। Thank you.
ਨਹੀਂ ਨਹੀਂ ਸਰ, ਇਹ ਜ਼ਰੂਰੀ ਸੀ, ਮੈਨੂੰ ਆਰਾਮ ਮਿਲ ਗਿਆ ਥੋੜਾ ਜਿਹਾ। ਮਤਲਬ ਦੇਖੋ ਸਾਡੇ ਨਹੀਂ, ਦੇਖੋ ਦੇਖਣ 'ਚ ਅਸੀਂ ਡਾਕੂ ਜਿਹੇ ਲੱਗਦੇ ਆ, ਹਨਾ, ਸਾਡੇ ਕੋਲ ਕਿਵੇਂ ਕੋਈ ਖੜ ਸਕਦਾ?
ਅਸਲ 'ਚ ਨਾ ਸੈੱਟ ਤੇ ਬਾਉਂਸਰ ਥੋੜੇ ਸੀ, ਉਹਨੂੰ ਲੱਗਦਾ ਬਾਉਂਸਰ।
ਔਰ ਸਭ ਤੋਂ ਵਧੀਆ ਗੱਲ ਆ, ਬਾਉਂਸਰ ਜਿੰਨੇ ਮੈਮ ਨਾਲ ਇੱਕ ਮੁੰਡਾ ਹੈਗਾ ਬਾਉਂਸਰ ਆ ਮੁੰਡਾ, ਉਹ ਬੜਾ ਵਧੀਆ ਸੁਭਾਅ ਉਹਦਾ, ਜ਼ਿਆਦਾ ਟਾਈਮ ਸਾਡੇ ਨਾਲ ਹੀ ਖੜਾ ਰਹਿੰਦਾ ਸੀ। ਮੈਂ ਕਿਹਾ, ਮੈਂ ਉਹਨੂੰ ਆਖਿਆ, ਮੈਂ ਕਿਹਾ ਵੀਰੇ ਤੂੰ ਸਾਡੇ ਕੋਲ ਤਾਂ ਖੜਦਾ ਵੀ ਸਾਡੇ ਕੋਲ ਕੋਈ ਅਸਲਾ ਜਾਂ ਹਥਿਆਰ ਤਾਂ ਨਹੀਂ ਕਿਤੇ ਚੈੱਕ ਕਰਨ ਵਾਸਤੇ ਖੜਦਾ, ਵੀ ਕਿਸੇ ਨੂੰ ਖਤਰਾ ਤਾਂ ਨਹੀਂ। ਬੜੀ ਖੁਸ਼ੀ ਦੀ ਗੱਲ ਹੈ ਕਿ ਬੀਬੀ ਰਜਨੀ ਜੀ ਸਾਡੇ ਇਤਿਹਾਸ ਦਾ ਬਹੁਤ ਵੱਡਾ ਹਿੱਸਾ ਨੇ, ਜਿਨ੍ਹਾਂ ਦੀ ਫਿਲਮ ਦੇ ਵਿੱਚ ਅਸੀਂ ਹਿੱਸਾ ਬਣਿਆ। ਅਮਰ ਬਾਈ ਨੇ ਮੈਨੂੰ ਜਦੋਂ ਵੀ ਕਿਸੇ ਫਿਲਮ 'ਚ ਮੌਕਾ ਦਿੱਤਾ ਤੇ ਬੜੇ ਜਿਹੇ ਅਜੀਬ ਜਿਹੇ ਕਰੈਕਟਰ ਦਿੱਤੇ ਆ। ਮੈਨੂੰ ਸੱਚੀ ਕੋਈ ਸ਼ਬਦ ਸਮਝ ਨਹੀਂ ਆ ਰਹੇ ਕਿਉਂਕਿ ਮੈਂ ਉਹਨਾਂ ਨਾਲ ਬੈਠਾ ਇਸ ਟਾਈਮ ਜਿਨ੍ਹਾਂ ਨੂੰ ਸਿਨੇਮੇ 'ਚ, ਟੀਵੀ 'ਚ, ਜਦੋਂ ਬਲੈਕ ਐਂਡ ਵਾਈਟ ਟੀਵੀ ਹੁੰਦਾ ਸੀਗਾ ਉਦੋਂ ਦੇਖਦੇ ਹੁੰਦੇ ਸੀ ਸਾਡੇ ਬਾਬਾ ਜੀ ਯੋਗਰਾਜ ਸਰ ਜੀ। ਮੈਮ ਨੂੰ ਮੈਂ ਦੇਖਿਆ ਸੀ ਉੱਨੀ ਸੌ ਅੱਠ ਚੁਰਾਸੀ ਦੇ ਵਿੱਚ, ਉੱਨੀ ਸੌ ਚੁਰਾਸੀ ਦਿਲਜੀਤ ਦੀ ਫਿਲਮ ਦੇ ਵਿੱਚ। ਮੇਰੀ ਦਾੜੀ ਚਿੱਟੀ ਆ, ਮੈਂ ਇਹਨਾਂ ਸਭ ਤੋਂ ਛੋਟਾ ਹਾਂ। ਹਾਂ, ਸਾਡੇ ਪਾਣੀ ਦੀ ਪ੍ਰੋਬਲਮ ਹੈ ਨਾ ਉਧਰ, ਨਹੀਂ ਦੱਸਣਾ ਵੀ ਚਾਹੀਦਾ। ਔਰ ਮੈਂ ਸਰ ਨਾਲ ਫਿਲਮਾਂ ਕੀਤੀਆਂ, ਅਸੀਂ ਰੋਡੇ ਕਾਲਜ 'ਚ ਵੀ ਇਕੱਠੇ ਸੀ। ਸੌਰੀ ਸਰ, ਮੈਂ ਇੱਕ ਗੱਲ ਕਹਿਣ ਲੱਗਾ, ਬੁਰਾ ਨਾ ਮੰਨਿਓ। ਸਰ ਬਾਰੇ ਨਾ ਕੁਝ ਅਫਵਾਹਾਂ ਫੈਲੀਆਂ ਹੋਈਆਂ ਸੀ ਪਹਿਲਾਂ, ਪਰ ਜਦੋਂ ਮੈਂ ਰੋਡੇ ਕਾਲਜ 'ਚ ਪਹਿਲੀ ਫਿਲਮ ਕੀਤੀ ਇਹਨਾਂ ਨਾਲ, ਮੈਂ ਉਹ ਸਾਰੇ ਬੰਦਿਆਂ ਨੂੰ ਜਵਾਬ ਦਿੱਤੇ ਜਾ ਕੇ। ਮੈਨੂੰ ਇੰਨਾ ਹੌਸਲਾ ਦਿੰਦੇ ਹੁੰਦੇ ਸੀਗੇ ਫਿਲਮ, ਮੈਂ ਬਹੁਤ ਬਿਮਾਰ ਸੀ ਰੋਡੇ ਕਾਲਜ ਫਿਲਮ 'ਚ, ਬਹੁਤ ਸਾਥ ਦਿੱਤਾ ਮੇਰਾ ਸਰ ਨੇ, ਬਹੁਤ ਹਿੰਮਤ ਵਧਾਈ, ਹੌਸਲਾ ਦਿੱਤਾ।